ਕਿਆ ਲੋਈ ਆਉਣ ਦੇ ਮੁੰਡਿਆ ਮੈਂ ਚਾਦਰ ਕੱਢਦੀ ਨਹੀਂ ਗਣ ਤੋਪੇ ਪਾਉਣਾ ਹੂੰ ਬੂਰੇ ਪਿਆ ਕਣਕਾਂ ਨੂੰ ਮੈਨੀ ਤੇ ਵਿੱਚ ਬਾਗੀਆਂ ਬਿਆ ਪੱਕੀਆਂ ਅਗ ਦੇ ਪਾਂਬੜੇ ਵਰਗੀਆਂ ਤੀਆਂ ਨੀ ਤੋ ਸਾਂਬਕਲ ਰਹਿ ਵਿੱਚ ਰਖੀਆਂ ਗੜਵੇਂ ਦੇਣਾ ਕਾਨਾਂ ਲੜਈਆਂ ਕੁੰਜਾਵਾਂ ਘਪਰਾਉਣੀਆਂ ਤੀਆਂ ਤੇਰੇ ਵੇੜੇ ਦੋ ਹੋਦਣ ਆਈਆਂ ਨੀ ਮੈਂ ਚਾਦਰ ਕੱਢਦੀ ਨੀ ਗਣ ਤੋਪੇ ਪਾ ਨੀ ਮੈਂ ਚਾਦਰ ਕੱਢਦੀ ਨੀ ਗਣ ਤੋਪੇ ਪਾ ਮਾ ਜਮਣ ਦੀ ਚਾਹੇ ਤਾਂ चिड़ी ची ची त ची चीरी तोत टुकड़े सोचा नाले शर्म बि चादर कढंदी तोपे पवां ਨੀ ਮੈਂ ਚਾਦਰ ਕੱਢਦੀ ਨਹੀਂ ਉੱਤੇ ਪਾਵਾਂ ਵੇਲਾ ਪਾਵਾਂ ਵੇਲਾ ਪਾਵਾਂ ਵੇਲਾ ਨੀ ਮੈਂ ਚਾਦਰ ਕੱਢਦੀ ਨਹੀਂ ਉੱਤੇ ਪਾਵਾਂ ਵੇਲਾ ਸਾਡੇ ਪਿੰਡ ਦੇ ਤੇ ਸੰਤੇ ਨਾ ਰੁਕਦੀਆਂ ਰੇਲਾ ਮੇਰਾ タルਮੀ ਵਾਵੜੀ ਵੇ ਯਾਖ ਕੇ ਬਾਪੂ ਨੂੰ ਰੇ ਲਾ ਰੁਕਵਾਵਾ ਨੀ ਮਯਾਖ ਕੇ ਬਾਪੂ ਨੂੰ ਰੇ ਲਾ ਰੁਕਵਾਵਾ ਨੀ ਮੈਂ ਚਾਦਰ ਕੱਢ ਦੇਨੀ ਗਿਰ ਤੋਪੇ ਪਾਵਾਂ ਲੋ ਜੀ ਮਿੱਤਰੋ ਐਸ ਖਾਨ ਮੁੰਡੇ ਦਾ ਗੀਤ ਵੀ ਆ ਰਿਹਾ ਨਵਾਂ ਗੀਤ ਜਲਦੀ ਆ ਰਿਹਾ ਤੇ ਆਵਾਜ਼ ਸੁਣ ਕੇ ਦੱਸਿਓ ਕਿਵੇਂ ਲੱਗਦੀ ਹੈ ਇਹਦੀ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਇਹਦੇ ਗੀਤ ਜਿਹੜਾ ਆ ਰਿਹਾ ਉਹਨੂੰ ਵੀ ਸਪੋਰਟ ਵੱਧ ਤੋਂ ਵੱਧ ਕਰਿਓ ਚੱਲ ਮੁੰਡਿਆ ਇੱਕ ਹੋਰ ਸੁਣਾ ਦੇ ਫਿਰ ਕਿੰਨੇ ਆਲਾ ਸੁਣਾਜਾ ਮਾਨਕ ਸਾਹਿਬ ਦਾ ਗੀਤ ਠੀਕ ਹੈ ਤੇਰੇ ਟਿੱਲੇ ਤੋਂੋਂ ਸੂਰਤ ਦੀ ਦੀਆ ਹੀ ਰਦੀ ਤੇਰੇ ਦੋਨੋਂ ਨੇੜ ਜਟੀ ਦੇ ਪਰੇ ਨੇ ਕਾਲੇ ਸ਼ਰਾਬ ਦੇ ਦੋਨੋਂ ਨੇੜ ਜਟੀ ਦੇ ਪਰੇ ਨੇ ਕਾਲੇ ਸ਼ਰਾਬ ਬੈਠੇ ਤੇਰੇ ਜਨਾਂ ਦੇ ਵਿੱਚ ਉਹ ਕਰਕੇ ਤੰਦ ਪਾਉਂਦੀ ਆ ਮੈਂ ਸਰਕੇ ਬੈਠੇ ਤੇਰੇ ਜਨਾਂ ਦੇ ਵਿੱਚ ਉਹ ਕਰਕੇ ਤੰਦ

ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟੱਲੇ ਤੋਂ ਮੈਂ ਤੇਰੇ ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟੱਲੇ ਤੋਂ ਪਾ ਕੇ ਮੁੰਦਰਾ ਜਾ ਕੇ ਖੇੜਿਆ ਦੇ ਪਿੰਡ ਦਰਸ਼ਨ ਕਰੀਏ ਵੀਰ ਦੇ ਨ ਸਦਕੇ ਜਾ ਕੇ ਖੇੜਿਆ ਦੇ ਪਿੰਡ ਦਰਸ਼ਨ ਕਰੀਏ ਵੀਰ ਦੇ ਕਹਿ ਦਲੀ ਕੇ ਵਾਲਾ ਇਸ ਤਰ ਬੁਰੀ ਬਿਮਾਰੀ ਨੈਣ ਸੰਦਲੀ ਜੱਡੀ ਦੇ ਭਿੱਜ ਗਏ ਨੀ ਘਰ ਪੰਡਤਾ ਦੇ ਮੁਰ ਗਏ ਭਿੱਜ ਗਏ ਨੀ ਮੁੰਡੇ ਕਾਜ਼ੀਆਂ ਦੇ ਦਾਰੂ ਪੀਣ ਭਿੱਜ ਗਏ ਨੀ ਤੰਗ ਘਟ ਗਿਆ ਸਾਰੀ ਸਾਰੀ ਬਈ ਦੁਨੀਆ ਦਾ ਬਾਵਾ ਇਹ ਮਿੱਤਰੋ ਅਸ ਖਾਂ ਤੇ ਗੀਤ ਬਹੁਤ ਜਲਦੀ ਆ ਰਿਹਾ ਇਹਦਾ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਇਹਦੇ ਗੀਤ ਨੂੰ ਵੀ ਸਪੋਰਟ ਕਰਣੀ ਅ ਚਲੋ ਸਿਖਰਿਆ ਜੀ ਆਵਾਜ਼ ਬਹੁਤ ਪਿਆਰੀ ਲੱਗਦੀ ਹੈ ਮੈਨੂੰ ਤਾਂ ਬਹੁਤ ਵਧੀਆ ਆਵਾਜ਼ ਲੱਗਦੀ ਹੈ ਦੀ ਮੀਰ ਆਲਮ ਚੋਂ ਇਹ ਮੋਢਾ ਤੇ ਇੰਨਾ ਦੀ ਤਾਂ ਆਵਾਜ਼ ਵੈਸੀ ਸਰੀਲੀ ਹੁੰਦੀ ਆ ਤੇ ਤੁਸੀਂ ਵੱਧ ਤੋਂ ਵੱਧ ਗੀਤਨ ਪਿਆਰ ਦਿਓ ਚਲ ਕੱਦਾਂ ਹੋਰ ਆਉਂਦਾ ਹੈ ਗੰਗਾ ਹੋ ਕੋਈ ਨਹੀਂ ਖੇਡ ਲੈ ਮੌਜਾਂ ਮਾਣ ਲੈ ਤੈ ਭੱਜ ਜਾ ਬਣਾ ਓਏ ਕੰਗਣਾ ਕੱਚ ਦੀ ਆ ਹਉ ਲੈ ਕੇ ਕਲਗੀ ਤਰ ਤੂੰ ਸਾਪਣਾ ਹਉ ਦਿੱ ਤੱਚ ਨਹੀਂ ਸੀਸ ਨਿਵਾ ਬੰਦਾ ਸਿੰਘ ਬਹਾਦਰ ਬਣ ਗਿਆ ਹੋਲੇ ਆ ਮਾਦੋ ਨਾਂ ਬਦਲਾ ਉਹਦੇ ਤਰ ਤਰ ਡੋਲੇ ਕੰਬਦੇ ਜਿਆ ਖੂਨ ਅੱਖਾਂ ਜਮਾ ਇਹ ਬਾਜ਼ਾਰ ਚੱਲ ਜੀ ਨਾ ਤੇ ਚਲੋ ਮਿੱਤਰੋ ਦਿਓ ਜਸਤ ਪਾਲ ਇਸਲੇ ਵਾਲੇ ਨੂੰ ਇਹ ਸਖਾ ਮੁੰਡਾ ਦੱਸਿਓ ਕਿਵੇਂ ਆਵਾਜ਼ ਲੱਗੀ ਇਹਦੀ ਸੰਗਰੀ ਸਾਸਿਕਾ ਰਬਰਾਕਾ